ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਇੱਕ ਨਵੀਂ ਵੀਡੀਓ ਸ਼ੇਅਰ ਕਰਨ ਲੱਗੇ ਆ। ਨਵੀਆਂ ਗੱਲਾਂ ਬਾਤਾਂ ਦੇ ਨਾਲ ਅੱਜ ਅਸੀਂ ਪਾਉਣ ਲੱਗੇ ਹਾਂ ਕਿ ਜਿਹੜੇ ਬੰਦੇ ਰੋਗੀ ਹੋ ਗਏ, ਬਹੁਤ ਸਾਰੇ ਜਿਹੜੇ ਬਿਮਾਰੀਆਂ ਉਹ ਕੁਝ ਇਨਸਾਨੀ ਗਲਤੀ ਨਾਲ ਵੀ ਲੱਗਦੀਆਂ। ਜਿਵੇਂ ਹੁਣ ਮੰਨ ਕੇ ਚੱਲੋ ਵੀ ਕਈ ਵਾਰੀ ਕੋਈ ਅਸੀਂ ਬਿਮਾਰੀ ਹੁੰਦੀ ਹੈ ਸਾਨੂੰ, ਅਸੀਂ ਇੱਕ ਦੋ ਵਾਰੀ ਦਵਾਈ ਡਾਕਟਰ ਤੋਂ ਲਈ, ਸੈੱਟ ਨਹੀਂ ਹੋਇਆ। ਕਈ ਵਾਰੀ ਕੋਈ ਦਵਾਈ ਨਹੀਂ ਲੱਗਦੀ ਕਿਉਂਕਿ ਵਾਤਾਵਰਨ ਹੀ ਇਹੋ ਜਿਹਾ ਹੋ ਗਿਆ। ਫੇਰ ਸਾਡੇ ਲੋਕ ਬਾਬਿਆਂ ਕੰਨੀ ਭੱਜ ਪੈਂਦੇ ਆ ਵੀ ਦੱਸੋ ਕੁਕੜੀ ਵਾਲਾ ਬਾਬਾ ਤੁਹਾਨੂੰ ਠੀਕ ਕਰ ਦੂਗਾ ਜਾਂ ਲੇਲੀ ਵਾਲਾ ਬਾਬਾ ਤੁਹਾਨੂੰ ਠੀਕ ਕਰ ਦੂਗਾ? ਫਿਰ ਜਿਹੜੇ ਪਖੰਡ ਹੈ ਉਹ ਲੋਕ ਉਹਨਾਂ ਪਾਸੇ ਤੁਰ ਪੈਂਦੇ ਆ। ਤਾਂ ਜਿਹੜੀ ਸਰੀਰ ਨੂੰ ਬਿਮਾਰੀ ਆ ਉਹ ਕਈ ਵਾਰੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਸਰੀਰ ਦਾ ਜਿਹੜਾ ਚੈੱਕ ਫੈਕ ਉਹ ਡਾਕਟਰ ਤੋਂ ਕਰਾਉਣਾ ਚਾਹੀਦਾ ਹੈ। ਕਿਉਂਕਿ ਵਾਤਾਵਰਨ ਗੰਧਲ ਗਿਆ, ਕਈ ਵਾਰੀ ਕੋਈ ਬਿਮਾਰੀ ਛੇਤੀ ਕੰਟਰੋਲ ਵਿੱਚ ਨਹੀਂ ਆਉਂਦੀ। ਫਿਰ ਸਾਡੀਆਂ ਜਿਹੜੀਆਂ ਮਾਤਾ ਭੈਣਾਂ ਉਹ ਫਿਰ ਚੱਲ ਪੈਂਦੀਆਂ ਪੁੱਛਾਂ ਵਾਲਿਆਂ ਕੰਨੀ ਵੀ ਫਲਾਨੇ ਥਾਂ ਬਾਬਾ ਹੈ, ਨੀ ਭੈਣੇ ਉਹ ਕੁਕੜੀ ਤੇ ਫਿਰ ਉਹ ਮੁਰਗੀ ਦੇ ਕੇ ਤੇ ਬਹਿੰਦਾ ਹੀ ਬਿਮਾਰੀ ਸੈੱਟ ਹੋ ਜਾਂਦੀ ਹੈ। ਉਹ ਫਿਰ ਉਧਰ ਚੱਲ ਪੈਂਦੀਆਂ। ਤਾਂ ਜਿਸ ਦੇ ਕਾਰਨ ਜਿਹੜਾ ਸਰੀਰ ਆ ਉਹ ਡਾਕਟਰੀ ਮੁਆਵਜ਼ੇ ਦੀ ਲੋੜ ਹੁੰਦੀ ਹੈ ਤੇ ਚੱਲ ਪੈਂਦੇ ਆ ਪੁੱਛਾਂ ਵਾਲਿਆਂ ਵੱਲ। ਤਾਂ ਉਹਨਾਂ ਨੇ ਥੋੜ੍ਹੋ ਕਹਿਣਾ ਵੀ ਤੁਹਾਡੇ ਸਰੀਰ ਨੂੰ ਕੋਈ ਡਾਕਟਰੀ ਦੀ ਲੋੜ ਹੈ ਜਾਂ ਡਾਕਟਰ ਤੋਂ ਤੁਸੀਂ ਦਵਾਈ ਲਓ, ਉਹ ਨਹੀਂ ਕਹਿੰਦੇਗੇ। ਜਿਵੇਂ ਹੁਣ ਡੇਰਾ ਸੱਚਾ ਸੌਦਾ ਸਰਸਾ ਦੇ ਵਿੱਚ ਖੁਦ ਹਸਪਤਾਲ ਬਣਿਆ ਬਹੁਤ ਵੱਡਾ, ਇਹ ਨਹੀਂ ਵੀ ਉੱਥੇ ਕਿਸੇ ਤਰ੍ਹਾਂ ਦਾ ਪਖੰਡ ਜਾਂ ਪਖੰਡਾਂ ਨਾਲ ਜੋੜਿਆ ਜਾਂਦਾ। ਗੁਰੂ ਜੀ ਕਹਿੰਦੇ ਭਾਈ ਰੱਬ ਦਾ ਨਾਮ ਹੀ ਲਓ ਤੇ ਸਰੀਰ ਨੂੰ ਸਮੇਂ ਸਿਰ ਡਾਕਟਰੀ ਚੈੱਕ ਫੈਕ ਵੀ ਕਰਾਓ, ਡਾਕਟਰ ਦੀ ਵੀ ਮਤਲਬ ਜਿਹੜੀ ਸਹਾਇਤਾ ਉਹ ਲਓ। ਪਰ ਆਮ ਲੋਕਾਂ ਦੇ ਕੀ ਹੁੰਦਾ, ਜਾਣੀ ਕਿ ਲੋਕ ਸਿਆਣਿਆਂ ਕੰਨੀ ਤੁਰ ਪੈਂਦੇ ਆ, ਡਾਕਟਰਾਂ ਨੂੰ ਕਮਲੇ ਬਣਾ ਤਾਂ ਉਹ ਸਿਆਣੇ ਬਣ ਜਾਂਦੇ ਆ, ਜਿਨ੍ਹਾਂ ਦੀਆਂ ਐਡੀਆਂ ਐਡੀਆਂ ਡਿਗਰੀਆਂ ਕਰੀਆਂ ਹੁੰਦੀਆਂ, ਉਹਨਾਂ ਨੂੰ ਕਮਲੇ ਸਮਝਦੇ ਆ। ਇਸ ਵਾਸਤੇ ਅਸੀਂ ਉਹਨਾਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਕਈ ਵਾਰੀ ਰੋਗ ਤੁਹਾਡੀ ਗਲਤੀ ਨਾਲ ਵੀ ਵੱਧ ਜਾਂਦੇ ਆ, ਕਿਉਂਕਿ ਡਾਕਟਰੀ ਮੁਆਵਜ਼ਾ ਸਮੇਂ ਸਿਰ ਸਰੀਰ ਦਾ ਕਰਾਇਆ ਕਰੋ। ਇਹ ਜਿਹੜੇ ਬਾਬੇ ਬੂਬੇ ਆ, ਇਹ ਤਾਂ ਤੁਹਾਨੂੰ ਇੱਕ ਉਲਝਾਉਣ ਦਾ ਤੁੰਦ ਨਾਲ ਇਲਾਜ ਹੈ। ਜੇ ਮੁਰਗੀ ਦੇਣ ਦੇ ਨਾਲ ਹੀ ਤੁਹਾਡਾ ਕੈਂਸਰ ਠੀਕ ਹੋ ਜਾਊਗਾ? ਨਹੀਂ ਹੋ ਸਕਦਾ। ਤਾਂ ਇਸ ਵਾਸਤੇ ਅੱਜ ਬੇਨਤੀ ਕਰਦੇ ਹਾਂ ਵੀ ਜਿਹੜੇ ਰੋਗ ਹੈ ਉਹ ਕਈ ਵਾਰੀ ਤੁਹਾਡੀ ਗਲਤੀ ਦੇ ਨਾਲ ਵੀ ਲੱਗਦੇ ਆ, ਤਾਂ ਸਮੇਂ ਸਿਰ ਸਰੀਰ ਦਾ ਚੈੱਕ ਫੈਕ ਕਰਾਇਆ ਕਰੋ ਤੇ ਰੱਬ ਦਾ ਨਾਂ ਵੀ ਲਿਆ ਕਰੋ ਤੇ ਨਾਲ ਨਾਲ ਜਿਹੜੇ ਡਾਕਟਰ ਤੋਂ ਤੁਸੀਂ ਦਵਾਈ ਲਈ, ਥੋੜ੍ਹੀ ਜਿਹੀ ਵਿਸ਼ਵਾਸ ਨਾਲ ਵੀ ਦਵਾਈ ਖਾਇਆ ਕਰੋ। ਇਹ ਨਹੀਂ ਵੀ ਅੱਜ ਹੋਰ ਤੋਂ ਲਿਆਂਦੀ, ਕੱਲ੍ਹ ਨੂੰ ਹੋਰ ਤੋਂ ਲਿਆਂਦੀ, ਕੱਲ੍ਹ ਨੂੰ ਹੋਰ ਤੋਂ ਲਿਆਂਦੀ, ਜਾਣੀ ਕਿ ਕੁਛ ਮਹੀਨਾ, 2 ਮਹੀਨੇ, 15 ਦਿਨ ਟਿਕ ਕੇ ਤੇ ਦਵਾਈ ਖਾਇਆ ਕਰੋ, ਵਿਸ਼ਵਾਸ ਰੱਖਿਆ ਕਰੋ। ਤੁਹਾਡੇ ਵਿਸ਼ਵਾਸ ਨਾਲ ਵੀ ਬਹੁਤ ਕੁਛ ਟੁੱਟਦਾ ਹੈ। ਜਦੋਂ ਤੁਹਾਡਾ ਵਿਸ਼ਵਾਸ ਡਾਵਾਂ ਡੋਲ ਆ, ਫਿਰ ਕੁਛ ਵੀ ਨਹੀਂ ਹੁੰਦਾ। ਤਾਂ ਇਸ ਵਾਸਤੇ ਅਸੀਂ ਬੇਨਤੀ ਕਰਦੇ ਹਾਂ ਕਿ ਬਹੁਤ ਸਾਰੇ ਰੋਗ ਆ ਜਿਹੜੇ ਬੰਦਾ ਇਨਸਾਨੀ ਗਲਤੀਆਂ ਨਾਲ ਲਾ ਲੈਂਦਾ ਹੈ, ਤਾਂ ਇਹਦੇ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ ਤੇ ਡਾਕਟਰੀ ਜਿਹੜਾ ਮੁਆਵਜ਼ਾ ਸਰੀਰ ਦਾ ਕਰਾਉਣਾ ਚਾਹੀਦਾ ਹੈ। ਤੇ ਇਹ ਜਿਹੜੇ ਪਖੰਡੀ ਆ, ਕੁਕੜੀਆਂ ਕਕੜੀਆਂ, ਇਹਨਾਂ ਤੋਂ ਦੂਰ ਰਹਿ ਕੇ ਤੇ ਜਾਣੀ ਕਿ ਤੁਸੀਂ ਆਪਣੇ ਆਪ ਨੂੰ ਰੋਗਾਂ ਤੋਂ ਮੁਕਤ ਕਰ ਸਕਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਲੋਕੀ ਅੱਜ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਆ, ਪੰਜਾਬ ਦੀ ਧਰਤੀ ਤੇ ਬਹੁਤ ਜ਼ਿਆਦਾ ਅੰਧ ਵਿਸ਼ਵਾਸ ਦਾ ਸ਼ਿਕਾਰ ਹੋ ਰਹੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।